ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਛੋਲਿਆਂ ਵਾਲਾ ਘੀਆ। ਤੁਸੀਂ ਘੀਆ ਤੇ ਬਹੁਤ ਵਾਰੀ ਖਾਧਾ ਹੋਏਗਾ, ਪਰ ਅਸੀਂ ਬਣਾਵਾਂਗੇ ਛੋਲੇ ਪਾ ਕੇ। ਛੋਲੇ ਪਾ ਕੇ ਜਿਹੜਾ ਘੀਆ ਹੈਗਾ, ਇੱਕਦਮ ਇਹਦਾ ਜਿਹੜਾ ਟੇਸਟ ਹੈ ਚੇਂਜ ਹੋ ਜਾਂਦਾ ਹੈ, ਬਹੁਤ ਸਵਾਦ ਬਣਦਾ ਹੈ। ਤੇ ਆਓ ਇਹਨੂੰ ਬਣਾਈਏ ਫਿਰ। ਸਭ ਤੋਂ ਪਹਿਲਾਂ ਅਸੀਂ ਗੈਸ ਦੇ ਉੱਪਰ ਕੁੱਕਰ ਰੱਖ ਲਵਾਂਗੇ, ਗੈਸ ਨੂੰ ਔਨ ਕਰ ਦੇਵਾਂਗੇ। ਇਹਦੇ ਵਿੱਚ ਅਸੀਂ ਪਾਵਾਂਗੇ ਡੇਢ ਕੜਛੀ ਦੇ ਕਰੀਬ ਸਰੋਂ ਦਾ ਤੇਲ। ਤੇਲ ਅਸੀਂ ਗਰਮ ਹੋਣ ਲਈ ਰੱਖ ਦੇਵਾਂਗੇ। ਤੇਲ ਗਰਮ ਹੋਣ ਤੇ ਅਸੀਂ ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਲਸਣ। ਲਸਣ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਲਸਣ ਦੀ ਅਸੀਂ ਪੰਜ ਛੇ ਕਲੀਆਂ ਲਈਆਂ ਹੈ ਤੇ ਉਹਨਾਂ ਨੂੰ ਅਸੀਂ ਬਿਲਕੁਲ ਬਰੀਕ ਬਰੀਕ ਕੱਟ ਲਿਆ ਹੈ। ਲਸਣ ਨੂੰ ਭੁੰਨਾਂਗੇ ਚੰਗੀ ਤਰ੍ਹਾਂ। ਨਾਲ ਹੀ ਅਸੀਂ ਪਾ ਦੇਵਾਂਗੇ ਇੱਕ ਚਮਚ ਦੇ ਕਰੀਬ ਸਾਬਤਾ ਜੀਰਾ। ਲਸਣ ਤੇ ਜੀਰੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਲਾਲ ਕਰਾਂਗੇ। ਜਦੋਂ ਲਸਣ ਭੁੱਜਿਆ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਪਿਆਜ਼। ਇੱਕ ਅਸੀਂ ਵੱਡੇ ਸਾਈਜ਼ ਦਾ ਪਿਆਜ਼ ਲਿਆ ਹੈ, ਪਿਆਜ਼ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਹੈ। ਪਿਆਜ਼ ਨੂੰ ਵੀ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ। ਜਿੰਨੀ ਦੇਰ ਤੱਕ ਸਾਡਾ ਮਸਾਲਾ ਭੁੱਜ ਕੇ ਤਿਆਰ ਹੁੰਦਾ ਹੈ, ਅਸੀਂ ਇੱਧਰ ਘੀਆ ਕੱਟ ਲੈਂਦੇ ਹਾਂ ਤੇ ਘੀਏ ਦੇ ਨਾਲ ਹੀ ਅਸੀਂ ਇਹਦੇ ਵਿੱਚ ਇੱਕ ਆਲੂ ਪਾਵਾਂਗੇ। ਆਲੂ ਪਾਉਣ ਦੇ ਨਾਲ ਇਹ ਹੁੰਦਾ ਕਿ ਜਿੱਦਾਂ ਘੀਆ ਪਾਣੀ ਬਹੁਤ ਛੱਡਦਾ ਹੈ, ਤੇ ਜੇ ਅਸੀਂ ਇੱਕ ਆਲੂ ਪਾ ਦਈਏ ਤੇ ਉਹਦੇ ਨਾਲ ਜਿਹੜਾ ਪਾਣੀ ਹੈ ਆਲੂ ਜਿਹੜਾ ਸੋਖ ਲੈਂਦਾ ਹੈ, ਪਾਣੀ ਬਹੁਤ ਘੱਟ ਮਾਤਰਾ ਵਿੱਚ ਘੀਏ ਵਿੱਚ ਰਹਿ ਜਾਂਦਾ ਹੈ। ਫਿਰ ਇੱਕ ਆਲੂ ਹੀ ਅਸੀਂ ਪਾਣਾ ਹੈ, ਜ਼ਿਆਦਾ ਨਹੀਂ ਪਾਵਾਂਗੇ। ਪਿਆਜ਼ ਜਿਹੜਾ ਸਾਡਾ ਇੱਧਰ ਭੁੱਜ ਹੋ ਚੁੱਕਾ ਹੈ। ਹੁਣ ਅਸੀਂ ਦੋ ਕੱਟੇ ਹੋਏ ਟਮਾਟਰ ਪਾ ਦੇਵਾਂਗੇ। ਨਾਲ ਆਪਾਂ ਥੋੜ੍ਹਾ ਜਿਹਾ ਕੱਦੂਕਸ ਕੀਤਾ ਹੋਇਆ ਅਦਰਕ ਰੱਖਿਆ ਹੈ, ਇਹਨੂੰ ਵੀ ਪਾ ਦਿੰਦੇ ਹਾਂ। ਇਹਨਾਂ ਦੋਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ। ਟਮਾਟਰਾਂ ਦੇ ਨਾਲ ਹੀ ਅਸੀਂ ਸਾਰੇ ਸੁੱਕੇ ਮਸਾਲੇ ਪਾ ਦੇਵਾਂਗੇ ਤਾਂ ਜੋ ਜਿਹੜੇ ਮਸਾਲੇ ਸਾਡੇ ਸਾਰੇ ਪੱਕ ਜਾਣ। ਨਮਕ ਪਾ ਦੇਵਾਂਗੇ ਅਸੀਂ ਆਪਣੇ ਸਵਾਦ ਦੇ ਅਨੁਸਾਰ। ਨਾਲ ਹੀ ਅਸੀਂ ਪਾ ਦੇਵਾਂਗੇ ਹਲਦੀ ਪਾਊਡਰ, ਗਰਮ ਮਸਾਲਾ ਪਾ ਦੇਵਾਂਗੇ ਅਸੀਂ ਅੱਧਾ ਕੁ ਚਮਚ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ ਤੇ ਥੋੜ੍ਹੀ ਜਿਹੀ ਆਪਾਂ ਕੁੱਟੀ ਹੋਈ ਲਾਲ ਮਿਰਚ ਪਾ ਦੇਵਾਂਗੇ। ਇਹ ਪੰਜੇ ਮਸਾਲੇ ਅਸੀਂ ਪਾ ਕੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਦੇਵਾਂਗੇ ਤੇ ਟਮਾਟਰਾਂ ਨੂੰ ਆਪਾਂ ਕੜਛੀ ਦੇ ਨਾਲ ਫੇਹ ਲਵਾਂਗੇ। ਟਮਾਟਰ ਜਿਹੜੇ ਸਾਡੇ ਇੱਥੇ ਪੋਲੇ ਪੈ ਚੁੱਕੇ ਆ, ਇਸ ਤਰ੍ਹਾਂ ਆਪਾਂ ਕੜਛੀ ਮਾਰ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਫੇਹ ਲਵਾਂਗੇ। ਤੜਕਾ ਆਪਾਂ ਭੁੰਨਾਂਗੇ ਚੰਗੀ ਤਰ੍ਹਾਂ। ਤੜਕਾ ਜਿਹੜਾ ਸਾਡਾ ਇੱਧਰ ਭੁੱਜ ਹੋ ਚੁੱਕਾ ਹੈ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਛੋਲੇ। ਇੱਥੇ ਅਸੀਂ ਇੱਕ ਕੌਲੀ ਛੋਲਿਆਂ ਦੀ ਲਈ ਹੈ। ਇਹ ਛੋਲੇ ਜਿਹੜੇ ਉਬਲੇ ਹੋਏ ਨੇ, ਤੁਸੀਂ ਉਬਲੇ ਹੋਏ ਵੀ ਲੈ ਸਕਦੇ ਆ, ਜਿੱਦਾਂ ਇਕੱਲੇ ਭਿੱਜਣੇ ਪਾ ਕੇ ਰੱਖੇ ਆ ਤੁਸੀਂ ਉਹ ਵੀ ਲੈ ਸਕਦੇ ਆ। ਛੋਲੇ ਪਾਉਣ ਦੇ ਨਾਲ ਜਿਹੜਾ ਘੀਆ ਹੈਗਾ ਨਾ, ਉਹਦਾ ਟੇਸਟ ਦੇਖਿਓ ਇੱਕਦਮ ਚੇਂਜ ਹੋ ਜਾਣਾ ਹੈ। ਛੋਲੇ ਬਹੁਤ ਸਵਾਦ ਲੱਗਦੇ ਆ ਘੀਏ ਦੇ ਵਿੱਚ। ਤੇ ਛੋਲਿਆਂ ਨੂੰ ਆਪਾਂ ਥੋੜ੍ਹਾ ਜਿਹਾ ਤੜਕੇ ਵਿੱਚ ਭੁੰਨ ਲੈਂਦੇ ਆ ਪਹਿਲਾਂ। ਜੇ ਉਬਲੇ ਹੋਏ ਛੋਲੇ ਨਹੀਂ ਹੈ ਤੇ ਤੁਸੀਂ ਭਿੱਜੇ ਹੋਏ ਛੋਲੇ ਵੀ ਲੈ ਸਕਦੇ ਆ, ਕਿਉਂਕਿ ਉਹ ਪੱਕ ਤੇ ਜਾਣੇ ਹੀ ਹੈ ਜਦੋਂ ਘੀਆ ਪੱਕਣਾ ਹੈ। ਲੋ ਜੀ, ਜਿਹੜਾ ਸਾਡਾ ਤੜਕਾ ਚੰਗੀ ਤਰ੍ਹਾਂ ਭੁੱਜ ਹੋ ਚੁੱਕਾ ਹੈ ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਘੀਆ ਤੇ ਆਲੂ ਜਿਹੜੇ ਅਸੀਂ ਕੱਟ ਕੇ ਰੱਖੇ ਹੋਏ ਹੈ। ਇੱਥੇ ਮੈਂ ਕਿਲੋ ਦੇ ਕਰੀਬ ਘੀਆ ਲਿਆ ਸੀ, ਤਿੰਨ ਛੋਟੇ ਸਾਈਜ਼ ਦੇ ਘੀਏ ਸੀਗੇ, ਉਹ ਕਿਲੋ ਘੀਆ ਸੀਗਾ, ਨਾਲ ਇੱਕ ਆਲੂ ਪਾਇਆ ਹੈ ਇਹਦੇ ਵਿੱਚ। ਤੇ ਚੰਗੀ ਤਰ੍ਹਾਂ ਆਪਾਂ ਹੁਣ ਇਹਨੂੰ ਮਿਕਸ ਕਰ ਦੇਵਾਂਗੇ।
ਜਿਹੜੇ ਘੀਆ ਖਾਣਾ ਪਸੰਦ ਨਹੀਂ ਕਰਦੇ ਆ, ਜੇਕਰ ਤੁਸੀਂ ਉਹਨਾਂ ਨੂੰ ਮੇਰੇ ਇਸ ਤਰੀਕੇ ਦੇ ਨਾਲ ਘੀਆ ਬਣਾ ਕੇ ਦੋਗੇ ਤਾਂ ਉਹਨਾਂ ਨੂੰ ਜ਼ਰੂਰ ਘੀਆ ਪਸੰਦ ਆਏਗਾ ਤੇ ਨਾਲੇ ਸਵਾਦ ਹੀ ਬਹੁਤ ਲੱਗਦਾ ਹੈ। ਸਾਰਾ ਜਿਹੜਾ ਘੀਏ ਦਾ ਟੇਸਟ ਹੈ ਬਿਲਕੁਲ ਚੇਂਜ ਹੋ ਜਾਂਦਾ ਹੈ। ਘੀਏ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ ਤੇ ਹੁਣ ਅਸੀਂ ਕੁੱਕਰ ਨੂੰ ਕਰ ਦੇਵਾਂਗੇ ਬੰਦ। ਚਾਰ ਸੀਟੀਆਂ ਆਉਣ ਤੱਕ ਅਸੀਂ ਘੀਏ ਨੂੰ ਪਕਾਵਾਂਗੇ। ਜਦੋਂ ਚਾਰ ਸੀਟੀਆਂ ਆ ਜਾਣਗੀਆਂ, ਫਿਰ ਅਸੀਂ ਗੈਸ ਨੂੰ ਬਿਲਕੁਲ ਘੱਟ ਕਰ ਦੇਵਾਂਗੇ। ਥੋੜ੍ਹੀ ਦੇਰ ਬਾਅਦ ਅਸੀਂ ਗੈਸ ਕਰ ਦੇਵਾਂਗੇ ਬੰਦ। ਇੱਧਰ ਜਿਹੜਾ ਸਾਡਾ ਘੀਆ ਹੈਗਾ ਚੰਗੀ ਤਰ੍ਹਾਂ ਪੱਕ ਚੁੱਕਾ ਹੈ। ਜਿਹੜੀ ਐਕਸਟਰਾ ਭਾਫ ਹੈਗੀ ਹੈ ਉਹ ਅਸੀਂ ਬਾਹਰ ਕੱਢ ਕੇ ਤੇ ਕੁੱਕਰ ਨੂੰ ਖੋਲ੍ਹ ਕੇ ਅਸੀਂ ਦੇਖ ਲਵਾਂਗੇ। ਕੁੱਕਰ ਅਸੀਂ ਖੋਲ੍ਹ ਲਿਆ ਹੈ ਤੇ ਹੁਣ ਅਸੀਂ ਕੜਛੀ ਮਾਰ ਕੇ ਇੱਕ ਵਾਰ ਚੰਗੀ ਤਰ੍ਹਾਂ ਆਪਣੇ ਘੀਏ ਨੂੰ ਚੈੱਕ ਕਰ ਲੈਂਦੇ ਹਾਂ। ਦੇਖੋ, ਆਲੂ ਪਾਉਣ ਦੇ ਨਾਲ ਜਿਹੜਾ ਪਾਣੀ ਹੈ ਕਿੰਨਾ ਘੱਟ ਛੱਡਿਆ ਹੈ ਘੀਏ ਨੇ ਤੇ ਘੀਆ ਜਿਹੜਾ ਇੱਕਦਮ ਇਹ ਨਰਮ ਤੇ ਕੂਲਾ ਘੀਆ ਸੀਗਾ। ਤੇ ਅਸੀਂ ਕੜਛੀ ਮਾਰ ਕੇ ਘੀਏ ਨੂੰ ਕਰ ਲੈਂਦੇ ਹਾਂ ਮੈਸ਼। ਜੇ ਬਾਈ ਚਾਂਸ ਪਾਣੀ ਜ਼ਿਆਦਾ ਹੋਵੇ ਤਾਂ ਤੁਸੀਂ ਗੈਸ ਨੂੰ ਔਨ ਕਰਕੇ ਐਕਸਟਰਾ ਪਾਣੀ ਸੁਕਾ ਦੇਵੋ, ਪਰ ਇਹਦੇ ਵਿੱਚ ਪਾਣੀ ਘੱਟ ਹੀ ਹੈ, ਅਸੀਂ ਗੈਸ ਨੂੰ ਔਨ ਨਹੀਂ ਕਰਨਾ ਹੈ। ਇੱਦਾਂ ਹੀ ਅਸੀਂ ਕੜਛੀ ਦੇ ਨਾਲ ਜਿਹੜਾ ਸਾਰਾ ਘੀਆ ਮੈਸ਼ ਕਰ ਲਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਦੇਖ ਲਿਓ, ਜੇ ਤੁਹਾਨੂੰ ਮੈਸ਼ ਕੀਤਾ ਹੋਇਆ ਘੀਆ ਪਸੰਦ ਹੈ ਤੁਸੀਂ ਕਰ ਲਿਓ, ਜੇ ਨਹੀਂ ਹੈ ਤਾਂ ਤੁਸੀਂ ਉਹਦੇ ਪੀਸਾਂ ਵਿੱਚ ਹੀ ਉਹਨੂੰ ਇੱਦਾਂ ਹੀ ਪਾਣੀ ਸੁਕਾ ਲਿਓ ਗੈਸ ਔਨ ਕਰਕੇ। ਘੀਆ ਬਣ ਕੇ ਜਿਹੜਾ ਸਾਡਾ ਤਿਆਰ ਹੋ ਚੁੱਕਾ ਹੈ। ਜੇਕਰ ਤੁਹਾਨੂੰ ਇਹ ਵਾਲੇ ਘੀਏ ਦੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਛੋਲਿਆਂ ਵਾਲਾ ਜਿਹੜਾ ਘੀਆ ਹੈ ਉਹਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ ਤੇ ਬਣਾ ਕੇ ਵੀ ਦੇਖਿਓ। ਤੇ ਮਿਲਦੇ ਹਾਂ ਫਿਰ ਤੁਹਾਨੂੰ ਕੋਈ ਅਗਲੀ ਨਵੀਂ ਵੀਡੀਓ ਦੇ ਵਿੱਚ।